ਦੇਸ਼ ਦੇ ਪ੍ਰਧਾਨ ਮੰਤਰੀ ਦਾ ਅੱਜ ਪਟਿਆਲਾ ਦਾ ਦੌਰਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਚੁਣਾਵ ਰੈਲੀ ਕਰਨ ਪਹੁੰਚ ਰਹੇ ਹੈ, ਲੇਕਿਨ ਕਿਸਾਨਾਂ ਨੇ ਫੈਸਲਾ ਕੀਤਾ ਹੈ ਵੀ ਅਸੀਂ ਉਹਨਾਂ ਨੂੰ ਕਾਲੇ ਝੰਡੇ ਦਿਖਾਵਾਂਗੇ, ਵਿਰੋਧ ਕਰਾਂਗੇ, ਕਿਉਂਕਿ ਇਸ ਕੇਂਦਰ ਸਰਕਾਰ ਨੇ ਕਿਸਾਨਾਂ ਦੀ ਜਿਹੜੀ ਮੰਗਾਂ ਸੀ, ਇਹਨਾਂ ਦਾ ਕਹਿਣਾ ਕਿ ਉਹ ਨਹੀਂ ਮੰਨੀ। ਇਸ ਕਰਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਕਾ ਕਾਲੇ ਝੰਡੇ ਦਿਖਾ ਕੇ ਆਪਣਾ ਵਿਰੋਧ ਕਰ ਰਹੇ ਹਾਂ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਬਿਲਕੁਲ ਆਪਣਾ ਸ਼ਾਂਤੀਪੂਰਨ ਢੰਗ ਨਾਲ ਪ੍ਰਦਰਸ਼ਨ ਹੋਣਾ ਹੈ। ਜਿੱਥੇ ਸਾਨੂੰ ਪੁਲਿਸ ਪ੍ਰਸ਼ਾਸਨ ਰੋਕੇਗਾ, ਅਸੀਂ ਉੱਥੇ ਹੀ ਬਹਿ ਜਾਣਾ ਹੈ। ਹੁਣ ਦੇਖਦੇ ਹਾਂ ਕਿ ਸਰਕਾਰ ਔਰ ਕੇਂਦਰ ਕੀ ਸਰਕਾਰ ਹੈ, ਦੇਸ਼ ਕੇ ਪ੍ਰਧਾਨ ਮੰਤਰੀ ਆ ਰਹੇ ਹੈ, ਕਿਸ ਤਰ੍ਹਾਂ ਕਿਸਾਨਾਂ ਕੇ ਇਸ ਮਸਲੇ ਨੂੰ ਹੱਲ ਕਰਦੇ ਹੈ, ਕੀ ਭਰੋਸਾ ਪੰਜਾਬ ਦੇ ਲੋਕਾਂ ਨੂੰ ਦੇ ਕੇ ਜਾਂਦੇ ਹੈ। ਔਰ ਸਮਾਣਾ ਪਟਿਆਲਾ ਸੜਕ ਦੇ ਉੱਤੇ ਤੁਸੀਂ ਦੇਖ ਰਹੇ ਹੋ, ਕਿਸਾਨਾਂ ਵੱਲੋਂ ਪਟਿਆਲਾ ਸਾਈਡ ਨੂੰ ਕੂਚ ਕਰਨਾ ਹੈ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕਿਸਾਨ ਆਗੂ ਦਲਜੀਤ ਸਿੰਘ ਜੀ ਹੈ। ਦਲਜੀਤ ਸਿੰਘ ਜੀ, ਕੀ ਕਹਿਣਾ ਹੈ ਤੁਹਾਡਾ ਜਿਹੜਾ ਇਹ ਪ੍ਰੋਟੈਸਟ ਹੈ?
ਅੱਜ ਦਾ ਪ੍ਰੋਟੈਸਟ ਜਿਹੜਾ ਐਸਕੇਐਮ ਵੱਲੋਂ ਨਰਿੰਦਰ ਮੋਦੀ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਜਦੋਂ ਸਾਡੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਅਸੀਂ ਇਹ ਗੱਲ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਆ ਕੇ ਇੱਥੇ ਚੋਣ ਪ੍ਰਚਾਰ ਕਰੇ? ਸਾਡਾ ਰੋਸ ਆ, ਦਿੱਲੀ ਸਾਡੀ ਆ, ਦਿੱਲੀ ਉਹਨਾਂ ਦੀ ਨਹੀਂ ਹੈਗੀ। ਇਸ ਕਰਕੇ ਅਸੀਂ ਸ਼ਾਂਤਮਈ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਉਹਦਾ ਵਿਰੋਧ ਕਰ ਰਹੇ ਹਾਂ। ਪੰਜ ਚਾਰ ਥਾਈਂ ਜਿਹੜਾ ਵਾ ਸਾਡਾ ਜਿਹੜਾ ਰੂਟ ਪਲਾਨ ਤਿਆਰ ਹੋਇਆ ਵਾ, ਸ਼ਾਂਤਮਈ ਕਰਾਂਗੇ। ਜੇ ਕੋਈ ਪ੍ਰਸ਼ਾਸਨ ਨੇ ਕਿਸੇ ਵੀ ਤਰ੍ਹਾਂ ਦਾ ਸਾਡੇ ਨਾਲ ਧੱਕਾ ਕੀਤਾ, ਅਸੀਂ ਧੱਕਾ ਵੀ ਸਹਿਣ ਨਹੀਂ ਕਰਾਂਗੇ ਤੇ ਆਪਣੀ ਗੱਲ ਜਾਬਤੇ ਵਿੱਚ ਰਹਿ ਕਰਾਂਗੇ।
ਪ੍ਰਸ਼ਾਸਨ ਰੋਕੇਗਾ ਤਾਂ ਤੁਸੀਂ ਅੱਗੇ ਨਹੀਂ ਜਾਣ ਦਿੱਤਾ, ਫਿਰ ਕੀ ਫਿਰ ਬੈਠੋਗੇ ਉੱਥੇ ਕੀ ਕਰੋਗੇ?
ਉਹ ਸਾਡੇ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਖੜੀ ਹੈ ਜੀ, ਉਹ ਜੋ ਵੀ ਫੈਸਲਾ ਲਊਗੀ ਉਹ 'ਤੇ ਫੁੱਲ ਚੜਾ ਦਿੱਤਾ ਜਾਊਗਾ ਜੀ।
ਠੀਕ ਹੈ। ਹਾਂ ਕੁਲਵੀਰ ਸਿੰਘ ਜੀ, ਤੁਹਾਡਾ ਕੀ ਕਹਿਣਾ ਹੈ ਜਿਹੜਾ ਇਹ ਮੰਨ ਲਓ ਪ੍ਰੋਟੈਸਟ ਹੈ, ਪ੍ਰਧਾਨ ਮੰਤਰੀ ਆ ਰਹੇ ਹੈ ਕਿੱਥੇ ਤੇ?
ਦੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ ਵੀ ਜਿੱਥੇ ਵੀ ਰੈਲੀਆਂ ਕਰੂਗਾ ਪ੍ਰਧਾਨ ਮੰਤਰੀ, ਅਸੀਂ ਸ਼ਾਂਤਮਈ ਜਿਹੜਾ ਵਿਰੋਧ ਕਰਨਾ ਹੈਗਾ। ਅੱਜ ਵੀ ਅਸੀਂ ਇੱਥੇ ਸਮਾਣਾ ਪਟਿਆਲਾ ਰੋਡ ਤੇ ਇਕੱਠੇ ਹੋਏ ਹਾਂ ਤੇ ਇੱਥੋਂ ਇਕੱਠੇ ਹੋ ਕੇ ਅੱਗੇ ਵੱਲ ਨੂੰ ਅਸੀਂ ਵਧਾਂਗੇ। ਜਿੱਥੇ ਵੀ ਸਾਨੂੰ ਪ੍ਰਸ਼ਾਸਨ ਰੋਕੂਗਾ, ਅਸੀਂ ਉੱਥੇ ਬੈਠ ਕੇ ਸ਼ਾਂਤਮਈ ਆਪਣਾ ਪ੍ਰੋਟੈਸਟ ਜਿਹੜਾ ਦਰਜ।
ਜੇ ਪ੍ਰਧਾਨ
ਦੇਖੋ ਕਿੱਦਾਂ ਦਾ ਵਿਸ਼ਵਾਸ ਦਿਵਾਉਂਦੇ ਨੇ, ਸਾਡਾ ਮੋਰਚਾ ਅੱਗੇ ਮੀਟਿੰਗ ਕਰੂਗਾ, ਕੀ ਅੱਗੇ ਤੈਅ ਹੁੰਦਾ ਹੈਗਾ, ਉਸ ਮੁਤਾਬਕ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ ਜੀ।
ਸਾਲਾਂ ਤੋਂ ਮੋਦੀ ਸਾਹਿਬ ਦਾ ਜਾਂ ਭਾਜਪਾ ਦਾ ਜਿਹੜਾ ਰਾਜ ਹੈ, ਉਹ ਕਾਰਪੋਰੇਟ ਪੱਖੀ ਨੀਤੀਆਂ ਦਾ ਰਿਹਾ ਤੇ ਔਰੰਗਜ਼ੇਬ ਦੇ ਰਾਹ ਦਾ ਰਾਜ ਰਿਹਾ ਹੈ। ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨਾਂ ਦੇ ਖਿਲਾਫ ਜੋ ਜ਼ਬਰ ਹੋਇਆ, ਮਜ਼ਦੂਰਾਂ ਦੇ ਖਿਲਾਫ ਜੋ ਤਾਨਾਸ਼ਾਹੀ ਲਾਗੂ ਕੀਤੀ ਹੈ, ਉਸ ਗੱਲ ਨੂੰ ਲੈ ਕੇ ਚੌਦਾਂ ਮਾਰਚ ਨੂੰ ਦਿੱਲੀ ਦੀ ਮਹਾ ਪੰਚਾਇਤ ਤੋਂ ਐਲਾਨ ਕੀਤਾ ਸੀ ਕਿ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਉਸ ਨੂੰ ਸਜ਼ਾ ਦੇਵਾਂਗੇ, ਉਸ ਨੂੰ ਹਰਾਉਣ ਲਈ ਕੰਪੇਨ ਕਰਾਂਗੇ ਔਰ ਆਵਾਜ਼ ਉਠਾਵਾਂਗੇ। ਉਹ ਸਾਰੀ ਚੀਜ਼ ਲਾਗੂ ਹੋ ਰਹੀ ਹੈ। ਅੱਜ ਪ੍ਰਧਾਨ ਮੰਤਰੀ ਭਾਜਪਾ ਉਮੀਦਵਾਰਾਂ ਦਾ ਪ੍ਰਚਾਰ ਕਰਨ ਲਈ ਪੰਜਾਬ ਦੀ ਫੇਰੀ ਤੇ ਆ ਰਹੇ ਨੇ। ਸਾਡੇ ਉਹਨਾਂ ਨਾਲ ਬਹੁਤ ਸਾਰੇ ਗਿਲੇ ਤੇ ਸ਼ਿਕਵੇ ਨੇ ਔਰ ਇਹ ਗਿਲੇ ਸ਼ਿਕਵੇ ਸਵਾਲਾਂ ਦੇ ਰੂਪ 'ਚ ਨੇ। ਅੱਜ ਹਾਲਤ ਇਹ ਹੈ ਕਿ ਪਟਿਆਲਾ ਸੀਲ ਕਰ ਦਿੱਤਾ ਹੈ ਤੇ ਪ੍ਰਧਾਨ ਮੰਤਰੀ ਕਿਸਾਨਾਂ ਨੂੰ ਫੇਸ ਕਰਨ ਦੀ ਪੋਜੀਸ਼ਨ 'ਚ ਨਹੀਂ। ਸਿਆਸੀ ਤੇ ਨੈਤਿਕ ਤੌਰ ਤੇ ਤਾਂ ਭਾਜਪਾ ਦੀ ਇਹ ਹਾਰ ਹੋ ਚੁੱਕੀ ਹੈ।
ਜਿੱਥੋਂ ਤੱਕ ਇਹ ਸਵਾਲ ਹੈ ਕਿ ਕੋਈ ਐਲਾਨ ਕਰਨਗੇ, ਚੋਣ ਜਾਬਤੇ 'ਚ ਪ੍ਰਧਾਨ ਮੰਤਰੀ ਕੋਈ ਐਲਾਨ ਨਹੀਂ ਕਰ ਸਕਦੇ। ਹਾਂ, ਅਸੀਂ ਇਹ ਜ਼ਰੂਰ ਕਹਿੰਦੇ ਕਿ ਦੋ ਹਜ਼ਾਰ ਚੌਦਾਂ 'ਚ ਚੋਣ ਗਰੰਟੀ ਦਿੱਤੀ ਸੀ ਕਿ ਐਮਐਸਪੀ ਸਵਾਮੀਨਾਥਨ ਫਾਰਮੂਲੇ ਤਹਿਤ ਕਿਸਾਨਾਂ ਨੂੰ ਦਵਾਂਗੇ। ਉਹ ਚੋਣ ਗਰੰਟੀ ਹਵਾ ਹੋ ਗਈ, ਕਿੱਧਰ ਗਈ ਪਤਾ ਹੀ ਨਹੀਂ ਲੱਗਿਆ। ਪ੍ਰਧਾਨ ਮੰਤਰੀ ਕਹਿੰਦੇ ਕਰਜ਼ਾ ਮੁਕਤੀ ਕਰਾਂਗੇ, ਕਾਰਪੋਰੇਟ ਦਾ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਕਰਜ਼ੇ ਤੇ ਲੀਕ ਫੇਰਤੀ ਔਰ ਕਿਸਾਨਾਂ ਮਜ਼ਦੂਰਾਂ ਲਈ ਮਤਰੇਈ ਮਾਂ ਵਾਲਾ ਸਲੂਕ ਆ, ਉਹਨਾਂ ਲਈ ਬੂਹੇ ਭੇੜ ਲਿੱਤੇ ਗਏ। ਤੋ ਅੱਜ ਇਹ ਜੇ ਸਵਾਲ ਨੇ ਜਿਨ੍ਹਾਂ ਦਾ ਅਸੀਂ ਆਨਸਰ ਮੰਗਦੇ ਹਾਂ। ਜਿਸ ਪਹਿਲਵਾਨ ਕੁੜੀਆਂ ਨੂੰ ਬ੍ਰਿਜ ਭੂਸ਼ਣ ਨੇ ਛੇੜਖਾਨੀ ਕੀਤੀ, ਅਦਾਲਤ 'ਚ ਵੀ ਸਾਬਤ ਹੋ ਗਿਆ, ਅਦਾਲਤ ਨੇ ਮੰਨ ਲਿਆ ਕਿ ਇੰਨਾ ਐਵੀਡੈਂਸ ਹੈਗਾ ਉਹਦੇ ਖਿਲਾਫ ਵੀ ਇਹ ਮੁਕੱਦਮਾ ਚੱਲ ਸਕਦਾ। ਉਸ ਦੇ ਬੇਟੇ ਨੂੰ ਟਿਕਟ ਦੇ ਕੇ ਦੇਸ਼ ਦੀਆਂ ਲੜਕੀਆਂ ਦਾ, ਦੇਸ਼ ਦੀਆਂ ਖਿਡਾਰਨਾਂ ਦਾ ਅਪਮਾਨ ਕੀਤਾ ਗਿਆ, ਉਹਨਾਂ ਦਾ ਅਪਮਾਨ ਕੀਤਾ ਗਿਆ ਜਿਨ੍ਹਾਂ ਨੇ ਦੇਸ਼ ਲਈ ਮੈਡਲ ਲਿਆਂਦੇ। ਜੇ ਅਜੇ ਮਿਸ਼ਰਾ ਨੇ, ਜਿਹੜਾ ਮਿਨਿਸਟਰ ਸੀ, ਜਿਹਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾਈ, ਅੱਜ ਉਹਨਾਂ ਨੂੰ ਟਿਕਟ ਦੇ ਕੇ ਫਿਰ ਨਵਾਜਿਆ ਗਿਆ। ਸਾਡੇ ਬਹੁਤ ਸਵਾਲ ਨੇ ਪ੍ਰਧਾਨ ਮੰਤਰੀ ਨਾਲ। ਅਸੀਂ ਇਹ ਸਵਾਲਾਂ
ਕਿੰਨਾ ਕਿਸਾਨ ਅੱਜ ਮਤਲਬ ਵਿਰੋਧ ਕਰਨ ਜਾ ਰਿਹਾ ਹੈ?
ਪਟਿਆਲੇ ਜ਼ਿਲ੍ਹੇ ਦੇ ਸਾਰੇ ਪਾਸਿਆਂ ਤੋਂ, ਸਾਰੀਆਂ ਸੜਕਾਂ ਤੋਂ ਕਿਸਾਨ ਤੁਰ ਚੁੱਕੇ ਨੇ। ਮੈਂ ਮੇਰੇ ਕੋਲੇ ਹੁਣੇ ਰਿਪੋਰਟ ਆਈ ਹੈ, ਪਰਮੇਸ਼ਵਰ ਦੁਆਰ ਤੋਂ ਕਾਫਲਾ ਅੱਗੇ ਵੱਧ ਗਿਆ ਹੈ, ਰਖੜਾ ਮੰਡੌੜ ਤੋਂ ਕਾਫਲਾ ਅੱਗੇ ਤੁਰਿਆ ਆ, ਸਾਡਾ ਕਾਫਲਾ ਹੋਰ ਦਸ ਮਿੰਟਾਂ ਤੱਕ ਪਟਿਆਲੇ ਵੱਲ ਨੂੰ ਕੂਚ ਕਰੂਗਾ। ਸਰਹੰਦ ਰੋਡ ਤੋਂ ਕਿਸਾਨ ਅੱਗੇ ਆਉਣਗੇ। ਇਹ ਸਾਰੀਆਂ ਗੱਲਾਂ ਪ੍ਰੋਟੈਸਟ ਲਈ ਅਸੀਂ ਤੁਰ ਰਹੇ ਹਾਂ। ਹਾਂ, ਅਸੀਂ ਬਹੁਤ ਕਲੀਅਰ ਕੱਟ ਹਾਂ ਸੰਯੁਕਤ ਕਿਸਾਨ ਮੋਰਚੇ 'ਚ ਕਿ ਸਾਨੂੰ ਜਿੱਥੇ ਰੋਕਿਆ ਜਾਊਗਾ ਅਸੀਂ ਉੱਥੇ ਬੈਠਾਂਗੇ ਔਰ ਆਪਣਾ ਪ੍ਰਦਰਸ਼ਨ ਕਰਾਂਗੇ। ਜਿੰਨੀ ਦੇਰ ਤੱਕ ਪ੍ਰਧਾਨ ਮੰਤਰੀ ਉਰੇ ਆ, ਇੱਥੇ ਆ। ਦੂਜੀ ਪੋਜੀਸ਼ਨ ਇਹ ਹੈ ਕਿ ਅਸੀਂ ਜ਼ਬਰ ਤੇ ਸਖਤੀ ਦਾ ਜਿਹੜਾ ਸਾਹਮਣਾ ਹੈ ਉਹ ਸਬਰ ਤੇ ਠਰਮੇ ਨਾਲ ਕਰਾਂਗੇ।
ਠੀਕ ਹੈ।
ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਜੀ ਕਿਉਂਕਿ ਸਾਡੇ ਪੀਐਮ ਸਾਹਿਬ ਇੱਥੇ ਆ ਰਹੇ ਨੇ। ਉਹ ਸਾਡੀਆਂ ਹਜੇ ਜਿਹੜੀਆਂ ਮੰਗਾਂ ਨੇ ਉਹ ਸਾਡੀਆਂ ਜਿਉਂਦੀਆਂ ਤਿਉਂ ਪਈਆਂ ਨੇ। ਕਿਹੜਾ ਮੂੰਹ ਲੈ ਕੇ ਆ ਰਹੇ ਨੇ? ਤਿੰਨ ਦਿਨ ਹੋ ਗਏ ਸਾਡਾ ਪਟਿਆਲੇ 'ਚ ਬੁਰਾ ਹਾਲ ਕੀਤਾ ਪਿਆ ਲੋਕਾਂ ਦਾ, ਸਾਡੀਆਂ ਸਾਰੀਆਂ ਸੜਕਾਂ ਜਾਮ ਕੀਤੀਆਂ ਪਈਆਂ ਨੇ। ਸਾਡੇ ਨਾਲ ਕੋਈ ਵੀ ਇਹਨਾਂ ਦਾ ਅਧਿਕਾਰੀ ਗੱਲਬਾਤ ਕਰਨ ਨੂੰ ਤਿਆਰ ਨਹੀਂ। ਫੇਰ ਕੀ ਕੀ ਕਰਨਗੇ ਤੇ ਕਿਹਨੂੰ ਦਿਖਾਉਣ ਆਉਣਗੇ ਵੀ ਅਸੀਂ ਆ ਰਹੇ? ਲੋਕ ਸਾਰੀ ਪਬਲਿਕ ਤਾਂ ਨਾਰਾਜ਼ ਆ, ਸੜਕਾਂ ਤੇ ਹੋਈ ਬੈਠੀ ਹੈਗੀ।
ਹਾਂਜੀ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਡੇ ਪੰਜਾਬ ਦੀ ਪਹਿਲੀ ਫੇਰੀ ਜਿਹੜੀ ਆ ਉਹ ਪਟਿਆਲਾ ਵਿੱਚ ਆ ਰਹੇ ਨੇ। ਇਸ ਦੇ ਸੰਯੁਕਤ ਮੋਰਚੇ ਵੱਲੋਂ ਜੋ ਐਲਾਨ ਕੀਤਾ ਵੀ ਭਾਜਪਾ ਭਜਾਓ ਦੇਸ਼ ਬਚਾਓ ਤੇ ਕਾਰਪੋਰੇਟ ਨੂੰ ਭਜਾਓ ਦੇਸ਼ ਬਚਾਓ, ਤੇ ਇਸ ਦੇ ਤਹਿਤ ਅਸੀਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਰਨ ਆਏ, ਕਾਲੇ ਝੰਡੇ ਵਿਖਾਵਾਂਗੇ ਕਿਉਂਕਿ ਉਹ
ਜਿਹੜੇ ਤੱਕ ਜਾਣ ਨਹੀਂ ਦਿਆ ਫਿਰ ਕਿੱਥੇ ਕੀ ਕਰੋਗੇ?
ਵੇਖੋ, ਅਸੀਂ ਜਿੱਥੋਂ ਤੱਕ ਜਾਵਾਂਗੇ ਜਾਵਾਂਗੇ, ਜੇ ਨਹੀਂ ਤਾਂ ਫਿਰ ਅਸੀਂ ਸੜਕਾਂ ਤੇ, ਜੇ ਨਾ ਜਾਣ ਦਿੱਤਾ ਅਸੀਂ ਸੜਕਾਂ 'ਤੇ ਧਰਨੇ ਲਾ ਕੇ ਬੈਠਾਂਗੇ ਫਿਰ।
ਹਾਂ, ਤੁਹਾਡਾ ਹੀ ਕਹਿਣਾ ਹੈ।
ਜੋ ਸਾਡਾ ਸੰਯੁਕਤ ਮੋਰਚੇ ਦਾ ਉਲੀਕਿਆ ਹੋਇਆ ਪ੍ਰੋਗਰਾਮ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆ ਰਹੇ ਨੇ, ਉਹਨਾਂ ਦਾ ਡਟ ਕੇ ਵਿਰੋਧ ਅਸੀਂ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਪ੍ਰਸ਼ਾਸਨ ਰੋਕੇਗਾ ਅਸੀਂ ਆਪਣਾ ਜ਼ੋਰ ਲਾਵਾਂਗੇ ਪਟਿਆਲੇ ਪਹੁੰਚਣ ਦਾ। ਅਸੀਂ ਸ਼ਾਂਤਮਈ ਰਹਿ ਕੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਕਰਾਂਗੇ ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.